ਰਿਸ਼ਤੇ ਲਈ ਹੁਣ ਤੁਹਾਨੂੰ ਕਿਸੇ ਮੈਰਿਜ ਬਿਊਰੋ ਜਾਂ ਵਿਚੋਲੇ ਕੋਲ ਜਾਣ ਦੀ ਲੋੜ ਨਹੀਂ। ਘਰ ਬੈਠੇ ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਪਵਾ ਕੇ ਆਪਣੇ ਲਈ ਇੱਕ ਵਧੀਆ ਰਿਸ਼ਤਾ ਲੱਭ ਸਕਦੇ ਹੋ। ਅੱਜ ਦਾ ਨਵਾਂ ਰਿਸ਼ਤਾ ਕੈਨੇਡਾ ਤੋਂ PR ਤਲਾਕਸ਼ੁਦਾ ਕੁੜੀ ਦਾ ਰਿਸ਼ਤਾ ਹੈ, ਜਾਣਕਾਰੀ ਕਰੋ ਨੋਟ। ਕਾਸਟ ਲੁਬਾਣਾ ਸਿੱਖ, ਏਰੀਆ ਹੁਸ਼ਿਆਰਪੁਰ ਦਸੂਹਾ। ਕੁੜੀ ਦੀ ਪੜ੍ਹਾਈ B pharmacy, M pharmacy Canada ਤੋਂ। ਡੇਟ ਆਫ ਬਰਥ 1995, ਕੱਦ 5 ਫੁੱਟ 5 ਇੰਚ, ਇੱਕ ਭਰਾ ਇੱਕ ਭੈਣ, ਦੋਵੇਂ ਕੈਨੇਡਾ। ਪਿਤਾ ਪੰਜਾਬ ਪੁਲਿਸ ਵਿੱਚੋਂ ਸਬ ਇੰਸਪੈਕਟਰ ਰਿਟਾਇਰਡ। ਕੁੜੀ ਕੈਨੇਡਾ ਅਲਬਰਟਾ ਦੇ ਵਿੱਚ PR ਹੈ, ਵਧੀਆ ਜੌਬ ਤੇ ਚੰਗੀ ਸੈਲਰੀ। ਕੁੜੀ ਦਾ ਸ਼ਾਰਟ ਟਾਈਮ ਡਿਵੋਰਸ ਹੋਇਆ। ਕੁੜੀ ਸਿਆਣੀ ਤੇ ਸਮਝਦਾਰ ਹੈ। ਪਰਿਵਾਰ ਨੂੰ ਮੁੰਡੇ ਦੀ ਲੋੜ ਆ। ਮੁੰਡਾ ਲੁਬਾਣਾ ਸਿੱਖ ਜਾਂ ਜੱਟ ਸਿੱਖ ਪਰਿਵਾਰ ਵਿੱਚੋਂ ਕੈਨੇਡਾ ਵਿੱਚ PR ਜਾਂ ਵਰਕ ਪਰਮਿਟ ਤੇ ਹੋਵੇ। ਮੁੰਡੇ ਦੀ ਉਮਰ 35 ਸਾਲ ਤੋਂ ਵੱਧ ਨਾ ਹੋਵੇ। ਮੁੰਡਾ ਨਸ਼ਾ ਰਹਿਤ ਹੋਵੇ। ਦੁਆਬਾ ਏਰੀਆ ਨੂੰ ਪਹਿਲ। ਪਰਿਵਾਰ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ। ਜਿਨ੍ਹਾਂ ਦੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ, ਪਰਿਵਾਰ ਦੇ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਨੇ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।